ਮੈਂ ਆਪਣੀ ਫਰਿੱਜ ਦੇ ਵਿੱਚ ਸ਼ਿਮਲਾ ਮਿਰਚਾਂ ਜ਼ਰੂਰ ਰੱਖਦੀ ਹਾਂ, ਕਿਉਂਕਿ ਸ਼ਿਮਲਾ ਮਿਰਚਾਂ ਇੱਕ ਇਹੋ ਜਿਹੀ ਸਬਜ਼ੀ ਹੈ ਜਿਹੜੀ ਬਹੁਤ ਜਲਦੀ ਅਤੇ ਬਹੁਤ ਜ਼ਿਆਦਾ ਤਰੀਕਿਆਂ ਦੇ ਨਾਲ ਬਣਾ ਸਕਦੇ ਆ। ਸੋ ਇੱਥੇ ਮੇਰੇ ਕੋਲ ਬਹੁਤ ਥੋੜ੍ਹਾ ਟਾਈਮ ਸੀਗਾ ਅਤੇ ਕੁਛ ਵੀ ਸਮਝ ਨਹੀਂ ਸੀ ਆ ਰਿਹਾ ਕਿ ਕੀ ਬਣਾਈਏ। ਸੋ ਮੈਂ ਲਈਆਂ ਜੀ ਦੋ ਸ਼ਿਮਲਾ ਮਿਰਚਾਂ, ਨਾਲ ਕੱਟੇ ਪਿਆਜ਼, ਲੰਮਾ ਲੰਮਾ ਕੱਟਿਆ ਸ਼ਿਮਲਾ ਮਿਰਚਾਂ ਨੂੰ। ਸਭ ਤੋਂ ਪਹਿਲਾਂ ਪਿਆਜ਼ ਅਤੇ ਸ਼ਿਮਲਾ ਮਿਰਚਾਂ ਨੂੰ ਥੋੜ੍ਹਾ ਜਿਹਾ ਤੜਕਾ ਲਿਆ। ਉਸ ਤੋਂ ਬਾਅਦ ਜੀ ਆਪਾਂ ਦੋ ਟਮਾਟਰ ਲਏ ਸੀਗੇ ਅਤੇ ਆਪਾਂ ਦੋ ਟਮਾਟਰਾਂ ਨੂੰ ਵੀ ਬਰੀਕ ਬਰੀਕ ਕੱਟ ਲਿਆ। ਤੁਸੀਂ ਚਾਹੋ ਤਾਂ ਟਮਾਟਰਾਂ ਨੂੰ ਮੋਟਾ ਮੋਟਾ ਵੀ ਕੱਟ ਸਕਦੇ ਹੋ, ਕਿਉਂਕਿ ਟਮਾਟਰ ਜਿਹੜੇ ਇਹਦੇ ਵਿੱਚ ਆਲਮੋਸਟ ਮਿਕਸ ਹੋ ਜਾਂਦੇ ਨੇ। ਸੋ ਇਹਨਾਂ ਨੂੰ ਥੋੜ੍ਹਾ ਜਿਹਾ ਆਪਾਂ ਦੇਖੋ ਜੀ ਤੜਕਾਉਣਾ ਆ, ਜ਼ਿਆਦਾ ਇਹਨਾਂ ਨੂੰ ਆਪਾਂ ਫਰਾਈ ਨਹੀਂ ਕਰਨਾ, ਬਿਲਕੁਲ ਥੋੜ੍ਹਾ ਜਿਹਾ ਕਰਕੇ। ਅਤੇ ਜਿਹੜੇ ਮੈਂ ਦੋ ਟਮਾਟਰ ਲਏ ਸੀ, ਦੋ ਟਮਾਟਰਾਂ ਨੂੰ ਵੀ ਆਪਾਂ ਸ਼ਿਮਲਾ ਮਿਰਚਾਂ ਦੇ ਵਿੱਚ ਪਾ ਦਾਂਗੇ। ਸੋ ਬਹੁਤ ਹੀ ਟੇਸਟੀ ਬਣਦੀ ਆ, ਬਹੁਤ ਤੁਹਾਡਾ ਘੱਟ ਟਾਈਮ, ਜਦੋਂ ਤੁਹਾਨੂੰ ਲੱਗੇ ਨਾ ਕਿ ਮੇਰੇ ਕੋਲ ਬਹੁਤ ਥੋੜ੍ਹਾ ਟਾਈਮ ਆ, ਹੁਣ ਮੈਂ ਕੀ ਕਰਾਂ, ਅਤੇ ਤੁਸੀਂ ਇਹ ਵਾਲੀ ਸਬਜ਼ੀ ਬਣਾਇਆ ਕਰੋ। ਸੋ ਖਾਣ ਦੇ ਵਿੱਚ ਵੀ ਬਹੁਤ ਜ਼ਿਆਦਾ ਟੇਸਟੀ ਲੱਗਦੀ ਆ ਅਤੇ ਬਣਾਉਣ 'ਚ ਵੀ ਬਹੁਤ ਜ਼ਿਆਦਾ ਸੌਖੀ ਆ। ਸੋ ਇੱਥੇ ਆਪਾਂ ਲਸਣ ਅਤੇ ਅਦਰਕ ਦਾ ਪੇਸਟ ਪਾ ਦਿੱਤਾ ਸੀਗਾ। ਦੇਖੋ ਜੀ, ਹੁਣ ਆਪਾਂ ਨੂੰ ਜਲਦੀ ਆ ਅਤੇ ਮੈਂ ਇੱਥੇ ਲਸਣ ਅਦਰਕ ਦੂਸਰਾ ਨਹੀਂ ਕੱਟ ਕੇ ਪਾਇਆ ਹੈਗਾ, ਆਪਾਂ ਇੱਥੇ ਪੇਸਟ ਪਾਤਾ। ਪੇਸਟ ਵੀ ਮੈਂ ਲਸਣ ਅਦਰਕ ਦਾ ਜਿਹੜਾ ਹਮੇਸ਼ਾ ਫਰਿੱਜ 'ਚ ਰੱਖਦੀ ਹਾਂ, ਤਾਂ ਕਿ ਜਦੋਂ ਟਾਈਮ ਨਾ ਹੋਵੇ, ਜਲਦੀ ਕਰਨੀ ਹੋਵੇ ਅਤੇ ਜਲਦੀ ਜਲਦੀ ਇਹ ਲਸਣ ਅਦਰਕ ਦਾ ਪੇਸਟ ਪਾਓ ਅਤੇ ਸਬਜ਼ੀ ਕਰੋ ਤਿਆਰ। ਕਿੰਨੀ ਸੋਹਣੀ ਦੇਖੋ ਲੱਗ ਰਹੀ ਹੈ, ਕਲਰਫੁਲ ਜੀ। ਜਿਹੜੇ ਇਹਦੇ 'ਚ ਮਸਾਲੇ ਪਾਉਣੇ ਆ ਨਾ, ਬਹੁਤ ਥੋੜ੍ਹੇ ਥੋੜ੍ਹੇ ਮਸਾਲੇ ਪਾਉਣੇ ਹੁੰਦੇ ਆ, ਜ਼ਿਆਦਾ ਆਪਾਂ ਇਹਦੇ 'ਚ ਮਸਾਲੇ ਨਹੀਂ ਪਾਉਣੇ। ਇਹ ਵੈਸੇ ਹੀ ਸਬਜ਼ੀ ਜਿਹੜੀ ਆ ਉਹ ਬਹੁਤ ਜ਼ਿਆਦਾ ਟੇਸਟੀ ਬਣਦੀ ਆ। ਸੋ ਦੇਖਿਓ ਜੀ, ਇਹਦੇ ਵਿੱਚ ਆਪਾਂ ਗਰਮ ਮਸਾਲਾ ਪਾਤਾ, ਨਮਕ ਪਾਤਾ, ਨਾਲ ਹੀ ਆਪਾਂ ਪਾ ਦੇਣੀ ਇਹਦੇ ਵਿੱਚ ਹਲਦੀ। ਨਾਲ ਇਹਦੇ ਵਿੱਚ ਆਪਾਂ ਪਹਿਲਾਂ ਇਹ ਵਾਲੇ ਮਸਾਲੇ ਪਾ ਕੇ ਥੋੜ੍ਹਾ ਜਿਹਾ ਮਿਕਸ ਕਰਾਂਗੇ। ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਪਨੀਰ ਵੀ ਪਾਉਣਾ ਆ। ਕੱਲੀਆਂ ਸ਼ਿਮਲਾ ਮਿਰਚਾਂ ਨਹੀਂ ਬਣਾਉਣੀਆਂ, ਨਹੀਂ ਤਾਂ ਬੱਚਿਆਂ ਨੇ ਖਾਣੀਆਂ ਨਹੀਂ ਆ। ਸੋ ਇਸ ਕਰਕੇ ਪਨੀਰ ਵੀ ਜ਼ਰੂਰ ਥੋੜ੍ਹਾ ਜਿਹਾ ਰੱਖਿਓ। ਸੋ ਪਨੀਰ ਨੂੰ ਮੈਂ ਕੱਟ ਕੇ ਰੱਖ ਲਿਆ ਅਤੇ ਨਾਲ ਮੈਂ ਰੱਖਿਆ ਜੀ ਸ਼ਾਹੀ ਪਨੀਰ ਮਸਾਲਾ ਅਤੇ ਨਾਲ ਆਪਾਂ ਰੱਖੀਏ ਜੀ ਕੈਚਅਪ। ਇਹ ਸਬਜ਼ੀ ਨੂੰ ਹੋਰ ਵੀ ਆਪਾਂ ਚਟਪਟਾ ਬਣਾਉਣ ਵਾਸਤੇ ਇੱਥੇ ਆਪਾਂ ਸ਼ਾਹੀ ਪਨੀਰ ਮਸਾਲਾ ਪਾਤਾ, ਕਿਉਂਕਿ ਸ਼ਾਹੀ ਪਨੀਰ ਬਣਾਉਣ 'ਚ ਤਾਂ ਟਾਈਮ ਲੱਗਣਾ ਸੀ ਅਤੇ ਆਪਾਂ ਜੀ ਇੱਥੇ ਆਪਾਂ ਬੱਚਿਆਂ ਨੂੰ ਦੇ ਦੇਣੀ ਹੈ ਇਲੂਸ਼ਨ, ਅਤੇ ਉਹਨਾਂ ਨੂੰ ਆਪਾਂ ਇਹੀ ਸ਼ਾਹੀ ਪਨੀਰ ਦਾ ਮਸਾਲਾ ਪਾ ਕੇ ਸਬਜ਼ੀ ਦੇ ਵਿੱਚ ਆ ਜਾਣਾ ਸ਼ਾਹੀ ਪਨੀਰ ਵਾਲਾ ਟੇਸਟ। ਜਦੋਂ ਤੁਸੀਂ ਖਾਓਗੇ ਤਾਂ ਮੈਨੂੰ ਦੱਸੋਗੇ ਕਿ ਸੱਚੀ 'ਚ ਇਹ ਸਬਜ਼ੀ ਜਿਹੜੀ ਉਹ ਬਹੁਤ ਟੇਸਟੀ ਬਣੀ ਸੀ। ਕੈਚਅਪ ਵੀ ਪਾਤੀ। ਕੈਚਅਪ ਦੇ ਨਾਲ ਕੀ ਹੈ ਕਿ ਤੁਹਾਡਾ ਜਿਹੜਾ ਟੈਂਗੀ ਜਿਹਾ ਫਲੇਵਰ ਆ ਜਾਏਗਾ। ਸੋ ਸਬਜ਼ੀ ਜਿਹੜੀ ਆ ਉਹ ਤੁਹਾਡਾ ਦਿਲ ਕਰੇਗਾ ਕਿ ਆਪਾਂ ਰੋਟੀ ਦੇ ਨਾਲ ਨਾ ਖਾਈਏ, ਆਪਾਂ ਇੱਦਾਂ ਹੀ ਖਾਈ ਜਾਈਏ। ਸੋ ਇੱਥੇ ਦੇਖੋ ਜੀ, ਮੇਰੀ ਸਬਜ਼ੀ ਬਣ ਚੁੱਕੀ ਆ, ਬਹੁਤ ਟੇਸਟੀ। ਇਹਨੂੰ ਖਾਓ ਜੀ ਗਰਮਾ ਗਰਮ ਪਰੌਂਠਿਆਂ ਦੇ ਨਾਲ, ਨਾਨ ਦੇ ਨਾਲ ਜਾਂ ਫਿਰ ਸਿੰਪਲ ਬਟਰ ਰੋਟੀ ਦੇ ਨਾਲ। ਲਾਸਟ ਦੇ ਵਿੱਚ ਆਪਾਂ ਪਾ ਦੇਣਾ ਜੀ ਇੱਕ ਦੇਸੀ ਘਿਓ ਦਾ ਚਮਚ। ਸੋ ਇਹ ਵਾਲੀ ਸਬਜ਼ੀ ਨੂੰ ਹੋਰ ਵੀ ਹੈਲਦੀ ਬਣਾ ਦੂਗਾ।
ਕਿਵੇਂ ਲੱਗੀ ਤੁਹਾਨੂੰ ਮੇਰੀ ਅੱਜ ਦੀ ਰੈਸਪੀ, ਜ਼ਰੂਰ ਦੱਸਿਓ। ਤੇ ਆਪਾਂ ਤੇ ਇਹਨੂੰ ਰਾਤ ਦੇ ਡਿਨਰ ਦੇ ਵਿੱਚ ਖਾਧਾ ਸੀ ਤੇ ਖਾਧਾ ਸੀ ਰੋਟੀ ਦੇ ਨਾਲ। ਨਾਲ ਆਪਾਂ ਬਣਾਈ ਸੀਗੀ ਜੀ ਦਾਲ, ਖੀਰਾ ਰੱਖਿਆ ਆ, ਇੱਕ ਰੋਟੀ ਰੱਖੀ ਹੈ, ਨਾਲ ਲਈਦਾ ਹੈ ਦਹੀਂ। ਸੋ ਆਪਾਂ ਆਪਣਾ ਡਿਨਰ ਕੀਤਾ ਇੰਜੋਏ। ਤੁਸੀਂ ਵੀ ਇੰਜੋਏ ਕਰੋ ਡਿਨਰ ਨੂੰ ਤੇ ਮੈਨੂੰ ਜ਼ਰੂਰ ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਇਹ ਮੇਰੀ ਰੈਸਪੀ ਜਿਹੜੀ ਉਹ ਕਿਵੇਂ ਦੀ ਲੱਗੀ ਆ। ਸੋ ਜਿਨ੍ਹਾਂ ਜਿਨ੍ਹਾਂ ਨੇ ਵੀ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਕਰ ਲਓ, ਫਰੈਂਡਸ ਨਾਲ ਸ਼ੇਅਰ ਕਰ ਦਿਓ, ਲਾਈਕ ਜ਼ਰੂਰ ਕਰਕੇ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਆਪਾਂ ਤੁਹਾਡੇ ਲਈ ਹੋਰ ਨਵੀਆਂ ਨਵੀਆਂ ਰੈਸਪੀਜ਼ ਕਿਹੜੀਆਂ ਲੈ ਕੇ ਆਈਏ। So once again, thank you.